Punjab ਦਾ ਅਮਰੂਦ ਘੁਟਾਲਾ ਇੱਕ ਅਜਿਹਾ ਘੁਟਾਲਾ ਹੈ, ਇਸ ਦੀ ਜਾਂਚ ਪਹਿਲੇ ਪੰਜਾਬ ਵਿਜੀਲੈਂਸ ਬਿਊਰੋ ਕਰ ਰਹੀ ਸੀਗੀ, ਹੁਣ ਦੇਸ਼ ਦੀ ਸਭ ਤੋਂ ਵੱਡੀ ਜਾਂਚ ਏਜੰਸੀ ਈਡੀ ਕਰ ਰਹੀ ਹੈ। ਤੁਸੀਂ ਇਸ ਤੋਂ ਅੰਦਾਜ਼ਾ ਲਗਾ ਲਓ, ਮੈਂ ਇੱਕ ਸੌ ਪੱਚੀ ਕਰੋੜ ਦਾ ਘੁਟਾਲਾ ਹੈ ਔਰ ਦੋ ਦਰਜਨ ਦੇ ਕਰੀਬ ਪੰਜਾਬ ਵਿਜੀਲੈਂਸ ਬਿਊਰੋ ਨੇ ਇਸ ਵਿੱਚ ਦੋ ਦਰਜਨ ਦੇ ਕਰੀਬ ਜਿਹੜੇ ਘੁਟਾਲੇਬਾਜ਼ ਸੀਗੇ ਜਾਂ ਜੋ ਇਸ 'ਚ ਸ਼ਾਮਿਲ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ। ਪੰਜਾਹ ਦੇ ਕਰੀਬ ਇਹੋ ਜਿਹੇ ਬੰਦੇ ਆ ਜਿਨ੍ਹਾਂ ਦੀ ਜ਼ਮਾਨਤਾਂ ਹੋ ਚੁੱਕੀਆਂ, ਜਿਨ੍ਹਾਂ ਨੇ ਜ਼ਮਾਨਤਾਂ ਲੈ ਲਈਆਂ ਕੋਰਟ ਤੋਂ, ਐਂਟੀ ਸਪੈਕਟਰੀ ਲੈ ਲਈ, ਬੇਲ ਲੈ ਲਈ, ਔਰ ਦੋ ਅਜਿਹੇ ਵਿਅਕਤੀ ਆ ਜਿਹੜੇ ਕਿ ਫਰਾਰ ਆ, ਜਿਨ੍ਹਾਂ ਦੀ ਬੇਲ ਜਿਹੜੀ ਆ ਦੇਣ ਤੋਂ ਕੋਰਟ ਨੇ ਮਨਾ ਕਰਤਾ। ਔਰ ਤੁਹਾਨੂੰ ਅਸੀਂ ਇਹ ਵੀ ਦੱਸ ਦਈਏ, ਹੁਣੀ ਈਡੀ ਨੇ ਪੰਜਾਬ ਦੇ ਦੋ ਆਈਏਐਸ ਅਫਸਰਾਂ ਦੇ ਘਰ ਇਸੀ ਮਾਮਲੇ 'ਚ ਰੇਡ ਪਈ। ਪਰ ਮੈਂ ਇਹ ਗੱਲਾਂ ਤੁਹਾਨੂੰ ਕਿਉਂ ਦੱਸ ਰਿਹਾ? ਮੈਂ ਤੁਹਾਨੂੰ ਇਹ ਗੱਲਾਂ ਇਸ ਕਰਕੇ ਦੱਸ ਰਿਹਾ, ਇਹ ਘੁਟਾਲਾ ਇੱਕ ਵਿਅਕਤੀ ਨੇ ਉਜਾਗਰ ਕੀਤਾ ਔਰ ਉਸ ਵਿਅਕਤੀ ਨੂੰ ਸਨਮਾਨਿਤ ਕਰਨ ਦੀ ਜਗ੍ਹਾ ਹੁਣ ਉਹਨੂੰ ਧਮਕਾਇਆ ਜਾ ਰਿਹਾ, ਉਹਨੂੰ ਡਰਾਇਆ ਜਾ ਰਿਹਾ, ਉਹਨੂੰ ਇਹ ਕਿਹਾ ਜਾ ਰਿਹਾ ਕਿ ਉਹ ਇਸ ਮਾਮਲੇ 'ਚ ਚੁੱਪੀ ਸਾਧ ਲੇ ਤਾਂ ਕਿ ਇੱਕ ਸੌ ਪੱਚੀ ਕਰੋੜ ਦਾ ਜਿਹੜਾ ਇਹ ਘੁਟਾਲਾ ਜਿਹੜਾ ਉਹਨੇ ਉਜਾਗਰ ਕੀਤਾ, ਉਹਨੂੰ ਦਬਾਇਆ ਜਾ ਸਕੇ, ਉਹਨੂੰ ਖੁਰਦ-ਪੁਰਦ ਕੀਤਾ ਜਾ ਸਕੇ। ਸਾਡੇ ਨਾਲ ਸਤਨਾਮ ਸਿੰਘ ਦਾਊ ਜੀ ਆ, ਜਿਨ੍ਹਾਂ ਨੇ ਇੱਕ ਸੌ ਪੱਚੀ ਕਰੋੜ ਦਾ, ਮਤਲਬ ਕਿ ਮੇਰੇ ਹਿਸਾਬ ਨਾਲ ਇਹਨਾਂ ਨੂੰ ਸਰਕਾਰ ਨੂੰ ਬੁਲਾ ਕੇ ਇਸ ਵਿਅਕਤੀ ਨੂੰ ਸਨਮਾਨਿਤ ਕਰਨਾ ਚਾਹੀਦਾ, ਪਰ ਇਹ ਅੱਜ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਅੱਜ ਇਹ ਡਰਿਆ ਫਿਰ ਰਿਹਾ। ਔਰ ਕਿਉਂ ਡਰਿਆ ਫਿਰ ਰਿਹਾ, ਆਪਾਂ ਸਾਰੀ ਗੱਲਬਾਤ ਦਾਊ ਸਾਹਿਬ ਨਾਲ ਕਰਦੇ ਆ।
ਜੀ,
ਦਾਊ ਸਾਹਿਬ, ਪਹਿਲਾਂ ਤਾਂ Dainik Savera ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਬਹੁਤ ਮਿਹਰਬਾਨੀ। ਪਹਿਲੀ ਗੱਲ, ਮੈਂ ਡਰਦਾ ਨਹੀਂ।
ਨਹੀਂ ਨਹੀਂ ਦਾਊ ਸਾਹਿਬ, ਮੈਂ ਜਿਹੜੀ ਗੱਲ ਕਰਨਾ ਚਾਹ ਰਿਹਾ, ਇੱਕ ਸੌ ਪੱਚੀ ਕਰੋੜ ਦਾ ਤੁਸੀਂ ਘੁਟਾਲਾ ਉਜਾਗਰ ਕੀਤਾ, ਉਜਾਗਰ ਹੋ ਗਿਆ, ਐਫ ਆਈ ਆਰ ਦਰਜ ਹੋ ਗਈ, ਵਿਜੀਲੈਂਸ ਨੇ ਦੋ ਦਰਜਨ ਤੋਂ ਵੱਧ ਬੰਦੇ ਅਰੈਸਟ ਕਰ ਲਿੱਤੇ।
ਖੁਸ਼ ਹਾਂ ਮੈਂ, ਧੰਨਵਾਦ ਜੀ। ਜੀ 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 ਕੀਤਾ। ਜੀ
ਉਸ ਤੋਂ ਬਾਅਦ ਈਡੀ ਨੇ ਵੀ ਆਪਣੀ ਕਾਰਵਾਈ ਸ਼ੁਰੂ ਕਰਤੀ, ਦੋ ਆਈਏਐਸ ਦੇ ਘਰੇ ਰੇਡ ਮਾਰੀ, ਸਾਰਾ ਦਿਨ ਈਡੀ ਦੇ ਅਧਿਕਾਰੀ ਉੱਥੇ ਕਾਗਜ਼ਾਤ ਛਾਣਦੇ ਰਹੇ।
ਜੀ
ਇਸ ਦਾ ਮਤਲਬ ਘਪਲਾ ਤਾਂ ਹੋਇਆ ਸੀਗਾ, ਜਿਸ ਚੋਂ ਤਰਤਾਲੀ ਚੁਤਾਲੀ ਕਰੋੜ ਰੁਪਇਆ ਵਾਪਸ ਵੀ ਆ ਗਿਆ ਸਰਕਾਰ ਦੇ ਖਜ਼ਾਨੇ 'ਚ।
ਜੀ ਜੀ।
ਸੋਨੂੰ ਸਰਕਾਰ ਨੇ ਰਿਕਗਨਾਈਜ਼ ਕੀਤਾ
ਮੈਨੂੰ ਲੱਗਦਾ ਨਹੀਂ ਵੀ ਸਰਕਾਰਾਂ ਰਿਕਗਨਾਈਜ਼ ਕਰਦੀਆਂ ਨੇ ਅਜਿਹੇ ਮਾਮਲੇ 'ਚ, ਪਤਾ ਨਹੀਂ ਕਰਦੇ ਕਿ ਨਹੀਂ ਕਰਦੇ, ਸਾਡੇ ਦੇਸ਼ ਦੀ ਪਾਲਿਸੀ ਹੈ ਕਿ ਨਹੀਂ ਹੈ। ਹਾਂ, ਸਾਡੇ ਵਰਗੇ ਦੇ ਕਤਲ ਜ਼ਰੂਰ ਹੁੰਦੇ ਆ, ਝੂਠੇ ਕੇਸਾਂ 'ਚ ਜ਼ਰੂਰ ਫਸਾਇਆ ਜਾਂਦਾ, ਇਹ ਸਾਨੂੰ ਪਤਾ ਸੀ, ਮੈਂਟਲੀ ਪ੍ਰਿਪੇਅਰ ਇਸ ਗੱਲ ਵਾਸਤੇ।
ਨਹੀਂ? ਤੁਹਾਨੂੰ ਕਿਤੇ ਸਨਮਾਨਿਤ ਕੀਤਾ, ਕਿਸੇ ਸਟੇਜ ਤੇ ਤੁਹਾਨੂੰ ਬੁਲਾਇਆ?
ਸਨਮਾਨ ਤਾਂ ਭੁੱਲ ਜਾਈਏ ਨਾ, ਬਿਲਕੁਲ ਨਾ, ਨਾ ਨਾ ਨਾ, ਬਿਲਕੁਲ
ਇੰਨਾ ਵੱਡਾ ਇੱਕ ਤੁਸੀਂ ਆਮ ਆਦਮੀ ਆ, ਤੁਹਾਡੇ ਕੋਈ ਬੈਕਗ੍ਰਾਉਂਡ ਹੈ ਕੋਈ ਖਾਸ ਆਦਮੀ ਦੀ?
ਨਾ ਜੀ। ਮੈਂ ਤਾਂ ਇੱਕ ਆਮ ਸਧਾਰਨ ਬੰਦਾ ਹੈਗਾ, ਇੱਕ ਛੋਟੇ ਜਿਹੇ ਘਰ 'ਚ ਕਿਰਾਏ ਵਾਲੇ 'ਚ ਰਹਿੰਦਾ ਮੈਂ, ਟੁੱਟਿਆ ਫੁੱਟਾ ਕਾਰ 'ਚ ਘੁੰਮਦਾ, ਇਕੱਲਾ ਹੀ ਹੈਗਾ। ਕੋਈ ਹੋਰ ਥੋੜ੍ਹੀ ਵੀ ਮੰਤਰੀ ਹੋਣੇ ਚਾਹੀਦੇ, ਐਮ ਐਲ ਏ ਹੋਣੇ ਚਾਹੀਦੇ, ਐਮ ਪੀ ਹੋਣੇ ਚਾਹੀਦੇ। ਮੈਂ ਤਾਂ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰਦਾ ਵੀ ਆਮ ਬੰਦੇ ਵੀ ਬਹੁਤ ਕੁਝ ਕਰ ਸਕਦੇ ਆ। ਤੇਰੀ ਮਿਨਿਸਟਰ ਬਣਨ ਦੀ ਲੋੜ ਨਹੀਂ ਜੀ।
ਮੈਂ ਤੁਸੀਂ ਤੁਸੀਂ ਦੇਸ਼ ਦੀ ਮਤਲਬ ਕਿ ਇੱਕ ਤਰ੍ਹਾਂ ਦਾ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ, ਕਰਪਸ਼ਨ ਨੂੰ ਜਿਹੜੇ ਲੋਕ ਬੜਾਵਾ ਦਿੰਦੇ ਆ ਉਹਨਾਂ ਦੇ ਖਿਲਾਫ ਕਾਰਵਾਈ ਦਾ ਤੁਸੀਂ ਬੀੜਾ ਚੱਕਿਆ। ਇੱਕ ਅਜਿਹਾ ਮਾਮਲਾ ਤੁਸੀਂ ਲੈ ਕੇ ਆਏ ਜਿਸ 'ਚ ਇੱਕ ਸੌ ਪੱਚੀ ਕਰੋੜ ਰੁਪਏ ਦਾ ਸਿੱਧਾ ਸਿੱਧਾ ਘਪਲਾ ਹੋਇਆ ਹੋਇਆ। ਮੈਂ ਐਸੀ ਤੁਹਾਨੂੰ ਦੱਸ ਦਈਏ, ਇਹ ਇੱਕ ਅਕਵਾਇਰ ਕੀਤੀ ਹੋਈ ਜ਼ਮੀਨ ਹੈ ਜਿਸ ਵਿੱਚ ਸਰਕਾਰੀ ਪੈਸਾ ਜਿਹੜਾ ਹੈ ਉਹ ਵੱਧ ਲਿੱਤਾ ਗਿਆ, ਉਹ ਉਸ ਦੇ ਖਿਲਾਫ ਲੜਾਈ ਲੜ ਰਹੇ ਹੋ।
ਜੀ। ਇਹ ਇੱਕ ਸੌ ਪੱਚੀ ਕਰੋੜ ਨਹੀਂ ਹੈ, ਇੱਕ ਸੌ ਪੱਚੀ ਕਰੋੜ ਤਾਂ ਸਰਕਾਰੀ ਖਜ਼ਾਨੇ ਜਾ ਚੁੱਕਿਆ ਘਪਲੇਬਾਜ਼ਾਂ ਕੋਲੋਂ। ਜੇ ਐਫ ਆਈ ਆਰ ਦਬ ਗਈ ਤਾਂ ਇਸ ਤੋਂ ਵੱਧ ਹੋਰ ਜਾਏਗਾ। ਇਹ ਤਿੰਨ ਸੌ ਚਾਰ ਸੌ ਕਰੋੜ ਦੇ ਮੁਆਵਜ਼ੇ ਬਣੇ ਪਏ ਆ। ਇਸ ਤੋਂ ਇਲਾਵਾ ਮੇਰੇ ਕਹਿਣਾ ਇਹ ਹੈ, ਇਹ ਤਾਂ ਇੱਕ ਵਿਜੀਲੈਂਸ ਨੇ ਇੱਕ ਐਟਰੋਪੋਲਿਸ ਪ੍ਰੋਜੈਕਟ ਹੈ ਸੋਲਾਂ ਸੌ ਏਕੜ ਦਾ, ਜਿਹਦੇ ਤੇ ਪਰਚਾ ਦਰਜ ਕੀਤਾ। ਐਦਾਂ ਦੇ ਦੋ ਤਿੰਨ ਪ੍ਰੋਜੈਕਟ ਹੋਰ ਹੋ ਸਕਦੇ ਆ ਜਿਹੜੇ ਨਿਊ ਚੰਡੀਗੜ੍ਹ ਤੇ ਮੋਹਾਲੀ 'ਚ। ਸਾਡੀ ਟੀਮ ਦਾ ਕਹਿਣਾ ਹੈ ਕਿ ਇੱਕ ਹਜ਼ਾਰ ਕਰੋੜ ਦਾ ਸਕੈਮ ਹੈਗਾ। ਇੱਕ ਸੌ ਪੱਚੀ ਇੱਕ ਸੌ ਤੇਈ ਕਰੋੜ ਸਤਵੰਜਾ ਲੱਖ ਦੇ ਤਾਂ ਮੁਆਵਜ਼ੇ ਜਾਰੀ ਹੋ ਗਏ ਸੀ। ਅਮਰੂਦ ਜਿੱਥੇ ਸੌ ਲੱਗਦੇ ਆ ਉੱਥੇ ਤਿੰਨ ਹਜ਼ਾਰ ਦਿਖਾਤਾ। ਅਮਰੂਦ ਦੇ ਬੂਟਿਆਂ ਨੂੰ ਕੋਈ ਪੋਲੀ ਹਾਊਸ ਦੀ ਲੋੜ ਨਹੀਂ ਹੈ ਤੇ ਕੋਈ ਤਰਪਾਲ ਲਵਾ ਕੇ ਉਹ ਬਣਾਉਣ ਦੀ ਲੋੜ ਨਹੀਂ ਹੈ, ਕਮਰਾ ਜਿਹਾ ਬਣਾਉਣ ਦੀ ਲੋੜ ਨਹੀਂ। ਉੱਥੇ ਜਾਲੀ ਪੋਲੀ ਹਾਊਸ ਬਣਾ ਕੇ ਵੀ ਸਕੈਮ ਕੀਤਾ ਗਿਆ। ਤੇ ਜਦੋਂ ਮੇਰੇ ਵੱਲੋਂ ਇਹਦੀ ਆਰ ਟੀ ਆਈ ਪਾਈ ਗਈ ਸੀ, ਉਸ ਤੋਂ ਬਾਅਦ ਇਹਨੂੰ ਰਫਾ ਦਫਾ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ। ਅਮਰੂਦਾਂ ਦੇ ਬੂਟੇ ਜਿਹੜੇ ਛੇ ਛੇ ਇੰਚ ਦੇ ਸੀ, ਉਹਨੂੰ ਪੰਜ ਪੰਜ ਸਾਲ ਦੇ ਦਰਖਤ ਦਿਖਾ ਕੇ ਜਦੋਂ ਮੁਆਵਜ਼ਾ ਲਿਆ ਗਿਆ, ਮੈਂ ਆਰ ਟੀ ਆਈ ਪੁੱਛੀ ਸੀ, ਇਹ ਦਰਖਤਾਂ ਦੀ ਲੱਕੜ ਦੱਸੋ ਕਿੱਥੇ ਆ, ਫਰੂਟ ਦੱਸੋ ਕਿੱਥੇ ਆ ਤੁਸੀਂ, ਕਿਉਂਕਿ ਸਰਕਾਰ ਨੇ ਮੁਆਵਜ਼ਾ ਦੇਤਾ ਤਾਂ ਸਰਕਾਰ ਦੀ ਪ੍ਰਾਪਰਟੀ ਹੈ, ਇਹਦੀ ਲੱਕੜ, ਇਹਦਾ ਅਮਰੂਦ ਕਿੱਥੇ ਹੈ? ਤਾਂ ਉਦੋਂ ਫਿਰ ਸਰਕਾਰੀ ਅਫਸਰ ਸਰਕਾਰੀ ਜੇਸੀਬੀ ਮਸ਼ੀਨਾਂ ਲਗਾ ਕੇ ਉਹਨੂੰ ਅਮਰੂਦਾਂ ਨੂੰ ਖੁਰਦ-ਬੁਰਦ ਕਰ ਦਿੱਤਾ ਬੂਟਿਆਂ ਨੂੰ। ਉਹਦੀ ਵੀਡੀਓਗ੍ਰਾਫੀ ਅਸੀਂ ਵਾਇਰਲ ਕੀਤੀ ਸੀ। ਤੇ ਉਦੋਂ ਫਿਰ ਸਾਡੇ ਤੇ ਦਬਾਅ ਸ਼ੁਰੂ ਹੋ ਗਿਆ ਚੁੱਪ ਕਰਾਉਣ ਵਾਸਤੇ, ਸਾਨੂੰ ਪੈਸੇ ਦੀ ਆਫਰ, ਸਾਨੂੰ ਬਹੁਤ ਕੁਝ ਹੋਇਆ। ਫਿਰ ਜਦੋਂ ਸਾਰਾ ਕੁਝ ਸਾਡੇ ਕੋਲ ਇਕੱਠਾ ਹੋ ਗਿਆ, ਮੈਂ ਖੁਦ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਸ਼ਿਕਾਇਤ ਦਿੱਤੀ ਸੀ। ਇਸ ਤੋਂ ਇਲਾਵਾ ਈਮੇਲ ਵੀ ਕੀਤੀ ਸੀ ਮੈਂ ਸ਼ਿਕਾਇਤ। ਉਸ ਕਾਰਨ ਇਹਦੀ ਰੈਗੂਲਰ ਇਨਵੈਸਟੀਗੇਸ਼ਨ ਹੋਈ ਹੈ ਵਿਜੀਲੈਂਸ ਬਿਊਰੋ ਨੇ, ਬਹੁਤ ਵਧੀਆ ਕੰਮ ਹੋਇਆ। ਅੱਜ ਤੱਕ ਇੰਨਾ ਵਧੀਆ ਕੰਮ ਨਹੀਂ ਹੋਇਆ ਪੰਜਾਬ ਦੇ ਵਿੱਚ ਕਿ ਐਫ ਆਈ ਆਰ ਦਰਜ ਹੋਈ, ਗ੍ਰਿਫਤਾਰੀਆਂ ਹੋਈਆਂ ਦੋ ਦਰਜਨ ਤੋਂ ਵੱਧ ਲੋਕਾਂ ਦੀਆਂ, ਤੇ ਹਾਈ ਕੋਰਟ ਨੇ ਹੁਕਮ ਕੀਤੇ ਕਿ ਜਿਹੜੇ ਤੁਸੀਂ ਜੇਲ੍ਹ 'ਚ ਬੈਠੇ ਆ, ਭੁਪਿੰਦਰ ਸਿੰਘ ਜਿਹੜਾ ਮੇਨ ਠੱਗਾਂ ਦੇ ਵਿੱਚੋਂ ਇੱਕ ਲਿਸਟ ਵਿੱਚ ਹੈਗਾ, ਕਰਮ ਸਿੰਘ ਜਿਹਨੇ ਅਮਰੂਦਾਂ ਦੀ ਠੱਗੀ ਤੇ ਮਾਰੀ ਮਾਰੀ ਹੈ ਬਾਗਾਂ ਦੀ, ਨਾਲ ਉਹਨੇ ਫਾਰਮ ਹਾਊਸ ਦੇ ਵਿੱਚ ਦਿਖਾ ਕੇ, ਪੋਲੀ ਹਾਊਸ ਦਿਖਾ ਕੇ ਵੀ ਜਿਹੜੇ ਪੈਸੇ ਮੁਆਵਜ਼ੇ ਵੱਧ ਰਹੇ ਆ, ਉਹਨਾਂ ਨੂੰ ਜੇਲ੍ਹਾਂ 'ਚ ਜਾਣਾ ਪਿਆ। ਤੇ ਅਖੀਰ ਹਾਈ ਕੋਰਟ ਨੇ ਹੁਕਮ ਕੀਤੇ ਕਿ ਤੁਸੀਂ ਜੇਲ੍ਹ ਤੋਂ ਤਾਂ ਆ ਸਕਦੇ ਆ, ਠੱਗੀ ਦੇ ਪੈਸੇ ਵਿਆਜ ਸਮੇਤ ਵਾਪਸ ਕਰਾਓ। ਤੇ ਤਰਤਾਲੀ ਚੁਤਾਲੀ ਕਰੋੜ ਰੁਪਏ ਹੁਣ ਤੱਕ ਵਾਪਸ ਆ ਚੁੱਕਿਆ। ਇਹ ਸਕੈਮ ਇੰਨਾ ਵਧੀਆ ਹੈਗਾ, ਇੰਨਾ ਮਸ਼ਹੂਰ ਹੋਇਆ ਕਿ ਮੁੱਖ ਮੰਤਰੀ ਸਾਹਿਬ ਨੂੰ ਪਟਿਆਲੇ 'ਚ ਬਿਆਨ ਦੇਣੇ ਪਏ ਕਿ ਗੰਗਾ ਗਈਆਂ ਹੱਡੀਆਂ ਕਦੇ ਵਾਪਸ ਨਹੀਂ ਆਉਂਦੀਆਂ। ਸਾਡੀ ਸਰਕਾਰ ਨੇ ਗੰਗਾ ਗਈਆਂ ਹੱਡੀਆਂ ਵਾਪਸ ਆਉਣ ਲਗਾ ਦਿੱਤੀਆਂ। ਇਹ ਘਪਲਾ, ਇਹ ਜਿਵੇਂ ਕਹਿੰਦਾ ਮੁੱਖ ਮੰਤਰੀ ਸਾਹਿਬ ਨੇ ਬਿਆਨ ਦੇਣ ਦਾ ਜੇ ਮੌਕਾ ਮਿਲਿਆ ਸਾਡੇ ਕਰਕੇ ਮਿਲਿਆ, ਜੇ ਅਸੀਂ ਕੰਪਲੇਂਟ ਨਾ ਕਰਦੇ ਮੁੱਖ ਮੰਤਰੀ ਸਾਹਿਬ ਬਿਆਨ ਨਹੀਂ ਦਿੰਦੇ।
ਤੁਸੀਂ ਸਾਰੇ ਜਿਹੜੀ ਇਹ ਕਾਰਵਾਈ ਹੈ ਇਸ ਦੇ ਪਿੱਛੇ ਖੜੇ ਰਹੇ, ਤੁਹਾਨੂੰ ਸਰਕਾਰ ਨੇ ਕਿਤੇ ਸਨਮਾਨਿਤ ਨਹੀਂ ਕੀਤਾ, ਕਿਤੇ ਤੁਹਾਨੂੰ ਆ ਕੇ ਅਵਾਰਡ ਨਹੀਂ ਦਿੱਤਾ, ਕਿਤੇ ਤੁਹਾਡੀ ਪੁੱਛ ਨਹੀਂ ਹੋਈ, ਪਰ ਹੁਣ ਇਹੀ ਕੀ ਗੱਲ ਹੋ ਗਈ ਆ?
ਜੀ ਜੀ ਜੀ
ਤੁਸੀਂ ਵਿਜੀਲੈਂਸ ਬਿਊਰੋ ਨੂੰ ਵੀ, ਡਾਇਰੈਕਟਰ ਨੂੰ ਵੀ ਚਿੱਠੀ ਲਿਖ ਰਹੇ ਹੋ ਬਾਰ-ਬਾਰ, ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਚਿੱਠੀ ਲਿਖ ਰਹੇ ਹੋ, ਇਹੀ ਕੀ ਗੱਲ ਹੋ ਗਈ?
ਜੀ ਜੀ ਜੀ। ਦੇਖੋ, ਜਦੋਂ ਅਸੀਂ ਘਪਲੇ ਐਕਸਪੋਜ਼ ਕਰਦੇ ਹਾਂ, ਪੋਲੀਟੀਕਲ ਗੇਮ ਤਾਂ ਬਣਾਈ ਜਾ ਸਕਦੀ ਹੈ, ਨੰਬਰ ਬਣਾਏ ਜਾ ਸਕਦੇ ਆ, ਪਰ ਅਸਲ ਵਿੱਚ ਸਰਕਾਰ ਇੱਕ ਬੰਦਾ ਨਹੀਂ ਹੁੰਦਾ।
ਵਿਜੀਲੈਂਸ ਬਿਊਰੋ ਇੱਕ ਬੰਦਾ ਨਹੀਂ ਹੁੰਦੇ, ਉਹ ਚੰਗੇ ਮਾੜੇ ਲੋਕ ਵੀ ਹੁੰਦੇ ਆ। ਤਾਂ ਮਾੜੇ ਲੋਕਾਂ ਦਾ ਗਰੁੱਪ ਕਦੇ-ਕਦੇ ਹਾਵੀ ਹੋ ਜਾਂਦਾ।
ਬਿਲਕੁਲ।
ਇਸ ਤੋਂ ਵੱਡਾ ਘਪਲਾ ਜਿਹੜਾ ਮੈਂ ਉਦਯੋਗਿਕ ਪਲਾਟ ਘੁਟਾਲੇ ਦਾ ਉਜਾਗਰ ਕੀਤਾ ਸੀਗਾ, ਫਿਲਿਪਸ ਪਲਾਟ ਸਕੈਮ ਉਜਾਗਰ ਕੀਤਾ ਸੀ, ਸ਼ਾਮ ਸੁੰਦਰ ਅਰੋੜਾ ਸਾਬਕਾ ਮੰਤਰੀ ਜੇਲ੍ਹ ਦੇ ਵਿੱਚ ਗਏ ਸੀਗੇ। ਉਸ ਤੋਂ ਬਾਅਦ ਅਸੀਂ ਦੋ ਹਜ਼ਾਰ ਅਠਾਰਾਂ ਦੇ ਰੌਲਾ ਪਾ ਰਹੇ, ਇੱਕ ਲੱਖ ਕਰੋੜ ਦੇ ਸਕੈਮ ਦੀ ਐਫ ਆਈ ਆਰ ਹੈ। ਸਾਡੇ ਕੋਲ ਇੱਕ ਦੋਸ਼ੀ ਆ ਗਿਆ, ਮੈਂ ਐਗਜ਼ਾਮਪਲ ਦੇ ਰਿਹਾ ਵੀ ਸਾਨੂੰ ਕਿਵੇਂ ਫਸਾਇਆ ਜਾਂਦਾ। ਇੱਕ ਦੋਸ਼ੀਆਂ ਦਾ ਨੌਕਰ ਆ ਗਿਆ ਪ੍ਰਾਪਰਟੀ ਡੀਲਰ ਠੱਗੀ ਦੇ ਪਲਾਟ ਵਿੱਚ, ਉਹਦਾ ਨਾਮ ਸਤਿੰਦਰ ਸਿੰਘ ਹੈ। ਉਹਨੇ ਮੈਨੂੰ ਬਹੁਤ ਸਾਰੀ ਸਾਡੀ ਟੀਮ ਨੂੰ ਜਾਣਕਾਰੀ ਦਿੱਤੀ। ਮੈਂ ਕਿਹਾ ਦੋਸਤ, ਅਸੀਂ ਜਾਣਕਾਰੀ ਇੱਦਾਂ ਨਹੀਂ ਲੈਣੀ, ਲਿਖ ਕੇ ਦੇ, ਜੋ ਲਿਖ ਕੇ ਸਾਨੂੰ ਦੇਵੇਗਾ ਉਹ ਜਾਣਕਾਰੀ ਵਿਜੀਲੈਂਸ ਬਿਊਰੋ ਨੂੰ ਵੀ ਦੇ, ਰਿਟਰਨ ਦੇ ਵਿੱਚ ਈਡੀ ਨੂੰ ਵੀ ਦੇ। ਉਹਨੇ ਈਡੀ ਨੂੰ ਤੇ ਵਿਜੀਲੈਂਸ ਬਿਊਰੋ ਨੂੰ ਤੇ ਨਾਲ ਸਾਨੂੰ ਜਾਣਕਾਰੀ ਦੇ ਦਿੱਤੀ ਹੈ। ਉਸ ਤੇ ਐਫ ਆਈ ਆਰ ਤਾਂ ਨਹੀਂ ਹੋਈ, ਉਸ ਬੰਦੇ ਦੇ ਉੱਤੇ ਇਹ ਸ਼ਿਕਾਇਤ ਬਣਾਈ ਗਈ ਕਿ ਵਿਜੀਲੈਂਸ ਬਿਊਰੋ ਵਾਲੀ ਸ਼ਿਕਾਇਤ ਨੂੰ ਦਾਖਲ ਦਫ਼ਤਰ ਕਰਵਾਇਆ ਗਿਆ, ਇਹ ਐਫ ਆਈ ਆਰ ਕੀਤੀ ਗਈ। ਇਹ ਵੱਡੇ ਵਪਾਰੀਆਂ ਖਿਲਾਫ ਸ਼ਿਕਾਇਤਾਂ ਦੇ ਕੇ ਉਹਨੂੰ ਬਲੈਕਮੇਲ ਕਰਨ ਵਾਲੀ ਇੱਕ ਟੀਮ ਹੈ ਤੇ ਨਾਲ ਉਹਦੇ ਵਿੱਚ ਅਣਪਛਾਤੇ ਲੋਕ ਵੀ ਸ਼ਾਮਲ ਹੈ ਤੇ ਉਹ ਅਣਪਛਾਤਾ ਸਤਨਾਮ ਦਾਊ ਹੈ। ਮੇਰੇ ਕੋਲ ਖਬਰਾਂ ਆਈਆਂ, ਮੈਨੂੰ ਧਮਕੀਆਂ ਆਈਆਂ ਕਿ ਤੇਰਾ ਬੰਦਾ ਜੇਲ੍ਹ 'ਚ ਬੈਠਾ ਨੌਵੇਂ ਮਹੀਨੇ ਦਾ, ਅੱਜ ਛੇ ਸੱਤ ਮਹੀਨੇ ਹੋ ਗਏ ਕਿ ਹੁਣ ਅਗਲਾ ਨੰਬਰ ਤੇਰਾ ਹੈ। ਇਹ ਤਾਂ ਸਾਨੂੰ ਮਿਲਦਾ ਸਨਮਾਨ, ਪਰ ਜੇ ਸਾਡੀ ਉਹ ਸ਼ਿਕਾਇਤ ਝੂਠੀ ਹੁੰਦੀ ਤਾਂ ਮੁੱਖ ਮੰਤਰੀ ਸਾਹਿਬ ਨੇ ਕਮੇਟੀ ਬਣਾ ਕੇ ਪੰਦਰਾਂ ਦਿਨਾਂ ਪਹਿਲਾਂ ਐਫ ਆਈ ਆਰ ਜਿਹੜੀ ਕਰਵਾਈ ਹੈ ਉਦਯੋਗਿਕ ਪਲਾਟ ਘੁਟਾਲਾ, ਦੋ ਮੁੱਖ ਦੋਸ਼ੀ ਜਿਹੜੇ ਪੰਜ ਪੰਜ ਹਜ਼ਾਰ ਕਰੋੜ ਦੇ ਮਾਲਕ ਉਹ ਜੇਲ੍ਹਾਂ 'ਚ ਗਏ ਆ। ਸਾਡੀ ਸ਼ਿਕਾਇਤ ਤਾਂ ਸੱਚੀ ਸੀ, ਪਰ ਮੇਰਾ ਸਾਥੀ ਜਿਹੜਾ ਉਹ ਤਾਂ ਜੇਲ੍ਹ 'ਚ ਬੈਠਾ ਸੱਤ ਮਹੀਨੇ ਤੋਂ ਹੋ ਗਿਆ, ਨਾਲ ਮੈਨੂੰ ਭੇਜਿਆ ਜਾਏਗਾ। ਇਹ ਤਾਂ ਹੋਇਆ ਪਹਿਲਾ ਹਮਲਾ ਮੇਰੇ ਤੇ ਸਕੈਮ ਉਜਾਗਰ ਕਰਨ ਕਰਕੇ, ਇਹ ਇਨਾਮ ਮਿਲਿਆ ਸਾਨੂੰ। ਦੂਜਾ ਇਨਾਮ ਅਮਰੂਦ ਬਾਗ ਸਕੈਮ ਕਰਕੇ ਚਾਲੀ ਪੰਜਾਹ ਕਰੋੜ ਸਰਕਾਰ ਨੂੰ ਵਾਪਸ ਆ ਗਿਆ। ਹੁਣ ਇਹਦੇ ਵਿੱਚ ਵੀ ਇੱਕ ਸਕੈਮ ਹੈ, ਇੱਕ ਸੌ ਨੌ ਬੰਦੇ ਦੇ ਐਫ ਆਈ ਆਰ ਦਰਜ ਹੈ।
ਹੂੰ ਹੂੰ
ਵਿਜੀਲੈਂਸ ਬਿਊਰੋ ਤੇ ਪੰਜਾਬ ਸਰਕਾਰ ਨੇ ਵਧੀਆ ਕੰਮ ਕੀਤਾ, ਪੰਤਾਲੀ ਕਰੋੜ ਚੁਤਾਲੀ ਕਰੋੜ ਵਾਪਸ ਆ ਗਏ, ਬਾਕੀ ਬੰਦੇ ਅਰੈਸਟ ਕਿਉਂ ਨਹੀਂ ਹੋਏ?
ਹੂੰ
ਜੇ ਬਾਕੀ ਬੰਦੇ ਵੀ ਅਰੈਸਟ ਹੋਣਗੇ ਜਾਂ ਉਹਨੂੰ ਡਰ ਹੋਏਗਾ ਸਾਨੂੰ ਗ੍ਰਿਫਤਾਰ ਕਰ ਲਿਆ ਜਾਏਗਾ, ਉਹ ਵੀ ਅਦਾਲਤ ਵਿੱਚ ਭੱਜਣਗੇ ਕਿ ਸਾਨੂੰ ਜ਼ਮਾਨਤ ਦਿਓ, ਤਾਂ ਹਾਈ ਕੋਰਟ ਉਹਨਾਂ ਨੂੰ ਵੀ ਹੁਕਮ ਕਰੇਗਾ ਕਿ ਜਿੱਦਾਂ ਤੁਹਾਡੇ ਸਾਥੀ ਨੇ ਘਪਲੇ ਵਾਲੇ ਪੈਸੇ ਵਿਆਜ ਸਮੇਤ ਵਾਪਸ ਕਰੇ, ਤੁਸੀਂ ਵੀ ਕਰੋ। ਤਾਂ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਇੱਕ ਸੌ ਤੇਈ ਕਰੋੜ ਆ ਸਕਦਾ, ਚੁਤਾਲੀ ਕਰੋੜ ਕਿਉਂ? ਇਹਦਾ ਮਤਲਬ ਇਹ ਵੀ ਸਕੈਮ ਦਾ ਹਿੱਸਾ ਨੂੰ ਦੱਬਿਆ ਗਿਆ। ਹੋਰ ਇੱਕ ਗੱਲ ਦੱਸਦਾ, ਜਦੋਂ ਅਗੇਤੀ ਜ਼ਮਾਨਤ ਬਵੰਜਾ ਬੰਦਿਆਂ ਨੂੰ ਮਿਲੀ ਹੈ, ਇੱਕ ਸੌ ਨੌ 'ਚ ਬਾਕੀ ਬੰਦੇ ਤਾਂ ਫਰਾਰ ਕਹਿ ਸਕਦੇ, ਜੇ ਉਹਨਾਂ ਦੇ ਘਰ ਛਾਪੇਮਾਰੀ ਉਹ ਤਾਂ ਸਰੇਆਮ ਘੁੰਮਦੇ ਆ। ਦੋ ਬੰਦੇ ਦੀ ਜ਼ਮਾਨਤ ਰੱਦ ਹੋ ਗਈ ਹੈ। ਮੇਰੇ ਯਾਦ ਹੈ, ਮੈਂ ਹੁਣੇ ਚੈੱਕ ਕੀਤੀ ਹਾਈ ਕੋਰਟ ਦੀ ਵੈਬਸਾਈਟ, ਆਰਡਰ ਪੜ੍ਹਿਆ ਵੀਹ ਮਾਰਚ ਨੂੰ, ਅੱਜ ਤੋਂ ਕੁਝ ਦਿਨ ਪਹਿਲਾਂ, ਜਿਹੜਾ ਨਾਇਬ ਤਹਿਸੀਲਦਾਰ ਆ ਗਮਾਡਾ ਦਾ, ਉਹਦੇ ਉੱਤੇ ਹਾਈ ਕੋਰਟ ਨੇ ਪੱਚੀ ਪੇਜਾਂ ਦਾ ਆਰਡਰ ਪਾਸ ਕੀਤਾ ਕਿ ਇੱਕ ਸੌ ਤੇਈ ਕਰੋੜ ਸਤਵੰਜਾ ਲੱਖ ਰੁਪਇਆ ਗਲਤ ਮੁਆਵਜ਼ਾ ਜਾਰੀ ਕਰਨ ਦੇ ਮੁੱਖ ਦੋਸ਼ੀ ਹੈ, ਇਹਦੀ ਅਗੇਤੀ ਜ਼ਮਾਨਤ ਕੈਂਸਲ ਕੀਤੀ ਜਾਂਦੀ ਹੈ ਤੇ ਉਹਦੀ ਜ਼ਮਾਨਤ ਆਰਡਰ ਜਿਹੜੇ ਡਿਸਮਿਸ ਹੋ ਗਿਆ, ਉਹਦੀ ਗ੍ਰਿਫਤਾਰੀ ਬਣਦੀ ਹੈ। ਉਹ ਸੁਪਰੀਮ ਕੋਰਟ ਗਿਆ ਕਿ ਨਹੀਂ ਗਿਆ, ਗ੍ਰਿਫਤਾਰ ਹੋਇਆ ਕਿ ਨਹੀਂ ਹੋਇਆ, ਤੁਸੀਂ ਮੀਡੀਆ ਵਾਲੇ ਲੋਕ ਜਾਣਦੇ ਆ। ਕੱਲਾ ਕੀ ਇਹੀ ਗੜਬੜ ਹੈ? ਇਸ ਤੋਂ ਪਹਿਲਾਂ ਜੀ
ਨਹੀਂ ਸਤਨਾਮ ਜੀ, ਮੈਂ ਮੇਰੀ ਗੱਲ ਉਹ ਵਿੱਚ ਹੀ ਰਹਿ ਗਈ ਵੀ ਸਤਨਾਮ ਦਾਊ ਅੱਜ ਚੀਫ ਵਿਜੀਲੈਂਸ ਬਿਊਰੋ ਅਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਉਂ ਲੈਟਰ ਲਿਖ ਰਿਹਾ?
ਜੀ ਹੁਣ ਉਸੇ ਵਿਜੀਲੈਂਸ ਬਿਊਰੋ ਦੇ ਵਿੱਚ ਮੁੱਖ ਦੋਸ਼ੀਆਂ ਵੱਲੋਂ ਜਿਹਨੇ ਕਰੋੜਾਂ ਰੁਪਏ, ਤੀਹ ਪੈਂਤੀ ਕਰੋੜ ਰੁਪਏ ਪੰਜਾਬ ਸਰਕਾਰ ਦੇ ਖਾਤੇ ਜਮ੍ਹਾਂ ਕਰਾਏ ਘਪਲੇ ਵਾਲੇ, ਉਹਦੀ ਸ਼ਿਕਾਇਤ ਹੈ ਉਹਦੀ ਸ਼ਿਕਾਇਤ ਹੈ ਕਿ ਸਤਨਾਮ ਦਾਊ ਦੀ ਟੀਮ ਪੰਜਾਬ ਅਗੇਂਸਟ ਕਰਪਸ਼ਨ, ਜਿਹਦੇ ਵਿੱਚ ਉਹਦੇ ਗਵਾਂਢੀ ਤੇ ਉਹਦੇ ਦੋਸਤ, ਉਹਦੇ ਪਰਿਵਾਰਕ ਮੈਂਬਰ, ਉਹ ਠ- ਠੱਗ ਦੇ ਪਰਿਵਾਰਕ ਮੈਂਬਰ, ਜਿਹੜਾ ਬਾ- ਅ, ਮਹਿੰਦਰਪਾਲ ਸਿੰਘ ਲਾਲਾ ਹੈ, ਉਹਦਾ ਗਵਾਂਢੀ ਇੱਕ ਮਹੱਲੇ ਦਾ ਪ੍ਰਾਪਰਟੀ ਡੀਲਰ ਕੰਮ ਕਰਦਾ ਸੀ ਉਹਦੇ ਨਾਲ।
ਹੂੰ ਹੂੰ।
ਇੱਕ ਕਿਸਾਨ ਆਗੂ ਹੈ ਜਿਹੜਾ ਗਮਾਡਾ ਦਾ ਸੀਨੀਅਰ EMPLOYEE ਅਧਿਕਾਰੀ ਰਿਟਾਇਰਡ ਹੈ, ਉਹਦਾ ਨਾਮ ਹੈ ਸੇਵਾ ਸਿੰਘ। ਇਹ ਕਿਹਾ ਗਿਆ ਸੇਵਾ ਸਿੰਘ, ਮਹਿੰਦਰਪਾਲ ਸਿੰਘ ਤੇ ਸਤਨਾਮ ਦਾਊ ਬਲੈਕਮੇਲਿੰਗ ਦਾ ਗੈਂਗ ਹੈ। ਇਹ ਫਰੌਤੀ ਮੰਗਦੇ ਸੀ ਇੱਕ ਕਰੋੜ ਰੁਪਇਆ। ਇਹਨਾਂ ਖਿਲਾਫ ਪੈਸੇ ਮੰਗਣ ਕਰਕੇ ਜਿਹੜਾ ਫਰੌਤੀ ਮੰਗਣ ਦਾ ਬਲੈਕਮੇਲਿੰਗ ਦਾ ਪਰਚਾ ਦਰਜ ਕੀਤਾ ਜਾਵੇ। ਇਹ ਸਾਨੂੰ ਇਨਾਮ ਮਿਲ ਰਿਹਾ। ਉਹਦੀ ਸ਼ਿਕਾਇਤ ਮੈਂ ਈਡੀ ਦੇ ਛਾਪੇ ਤੋਂ ਇੱਕ ਦਿਨ ਬਾਅਦ ਵਿਜੀਲੈਂਸ ਬਿਊਰੋ ਦੇ ਵਿੱਚ ਪੜ੍ਹ ਕੇ ਆਇਆ।
ਅੱਛਾ, ਸਤਨਾਮ ਦਾਊ ਕਿਉਂ ਡਰਿਆ ਹੋਇਆ? ਜਦੀ ਸ਼ਿਕਾਇਤ ਆ, ਕੋਈ ਗੱਲ ਨਹੀਂ, ਜਾਂਚ ਕਰਾ ਲੈਣ।
ਹਾਂ ਹਾਂ ਜੀ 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 ਬਿਲਕੁਲ ਜੀ, ਵੈਰੀ ਗੁੱਡ, ਵੈਰੀ ਗੁੱਡ।
ਜਦੀ ਤੁਸੀਂ ਸਾਫ਼ ਸੁਥਰੇ ਆ ਤਾਂ ਆਪਾਂ ਨੂੰ ਡਰ ਕਿਸ ਚੀਜ਼ ਦਾ? ਜਾਂਚ ਕਰਾ ਲੈਣ, ਕੀ ਫਰਕ ਪੈਂਦਾ?
ਹਾਂ ਬਿਲਕੁਲ, ਮੈਂ ਤੁਹਾਡੇ ਚੈਨਲ ਤੇ ਇਹੀ ਕਹਿ ਰਿਹਾ, ਮੈਂ ਡਰ ਨਹੀਂ ਆ। ਮੈਂ ਕਹਿੰਦਾ ਮੈਨੂੰ ਐਫ ਆਈ ਆਰ ਦਰਜ ਕਰਕੇ ਜੇਲ੍ਹ ਭੇਜਣਾ ਵਧੀਆ ਗੱਲ ਹੈ, ਭੇਜ ਦੇਣਾ ਚਾਹੀਦਾ। ਇਹਨੂੰ ਤਾਂ ਤੁਸੀਂ ਮਹੀਨਾ ਲਗਾਓਗੇ, ਦੋ ਦਿਨ ਲਗਾਓਗੇ, ਚਾਰ ਦਿਨ ਲਗਾਓਗੇ, ਪਰ ਜਿਹੜੇ ਸਬੂਤਾਂ ਦੇ ਆਧਾਰ ਤੇ ਭੇਜਣਾ, ਉਹਨੂੰ ਜਨਤਕ ਕਰਕੇ ਮੈਨੂੰ ਸਮਾਜਿਕ ਤੌਰ ਤੇ ਨੰਗੇ ਕਿਉਂ ਨਹੀਂ ਕਰਦੇ? ਉਹਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰੋ, ਤੁਹਾਡੇ ਚੈਨਲ ਤੇ ਚੱਲੇ ਉਹ ਸਬੂਤ, WhatsApp ਗਰੁੱਪਾਂ 'ਚ ਆਉਣ, ਮੈਨੂੰ ਕਿਹਾ ਜਾਵੇ ਯਾਰ ਤੂੰ ਤਾਂ ਸੱਚੀ ਬਲੈਕਮੇਲਰ ਆ, ਦੇਖ ਤੇਰੀ ਆਡੀਓ ਹੈ, ਤੇਰੀ ਵੀਡੀਓ ਹੈ, ਤੇਰਾ ਟ੍ਰਾਂਜੈਕਸ਼ਨ ਰਿਕਾਰਡ ਹੈ। ਮ- ਮੈਨੂੰ ਤਾਂ ਇੱਦਾਂ ਨੰਗਾ ਕਰ ਦਿਓ। ਔਰ ਮੈਂ ਕਹਿੰਦਾ ਜੇ ਇੱਦਾਂ ਨੰਗਾ ਕਰਤਾ ਨਾ, ਐਫ ਆਈ ਆਰ ਦਰਜ ਕਰੋ ਭਾਵੇਂ ਨਹੀਂ ਕਰੋ, ਜਿਹੜਾ ਅਫਸਰ ਆਈ ਉਹ ਹੋਏਗਾ, ਮੈਂ ਉਹਦੇ ਕੋਲ ਜਾ ਕੇ ਖੁਦ ਪੇਸ਼ ਹੋਊਂਗਾ ਕਿ ਯਾਰ ਪਰਚਾ ਬਾਅਦ 'ਚ ਦਰਜ ਕਰ ਲਈ, ਪਹਿਲਾਂ ਮੈਂ ਇੱਥੇ ਬੈਠਾ, ਮੈਨੂੰ ਹੁਣੇ ਪਰਚਾ ਦਰਜ ਕਰਕੇ ਹੁਣੇ ਮੇਰੇ ਅਰੈਸਟ ਪਾ। ਮੈਂ ਮੈਂ ਇਹ ਸੱਚਾ ਪੱਕੇ ਦੀ ਗਰੰਟੀ ਲੈਂਦਾ। ਮੈਨੂੰ ਡਰ ਇਸ ਗੱਲ ਦਾ ਹੈ ਕਿ ਇਹ ਜਿਹੜੀ ਸਾਰੀ ਗੇਮ ਹੈ ਸਾਡੀ ਟੀਮ ਨੂੰ ਚੁੱਪ ਕਰਾਉਣ ਵਾਸਤੇ ਹੈ ਕਿ ਲਾਲਚ ਨਾਲ ਤਾਂ ਚੁੱਪ ਨਹੀਂ ਕਰਦੇ, ਪੈਸੇ ਨਾਲ ਵੀ ਚੁੱਪ ਨਹੀਂ ਕਰਦੇ, ਧਮਕੀ ਦੇ ਕੇ ਵੀ ਦੇਖ ਲਈਆਂ, ਅ, ਕਤਲ ਕਰਨ ਦੇ ਵਿੱਚ ਡਰਾਬੇ ਵੀ ਅਸੀਂ ਦੇ ਕੇ ਦੇਖ ਲਏ ਵੀ ਹੁਣ ਇਹਦਾ ਇਲਾਜ ਇਹ ਹੈ, ਇਹਨੂੰ ਸਾਲ ਛੇ ਮਹੀਨੇ ਕੈਮਰੇ ਸਾਹਮਣੇ ਤੋਂ ਗਾਇਬ ਕਰੀਏ।
ਓਕੇ ਜੀ।
ਉਹ ਤਾਂ ਹੀ ਹੋ ਸਕਦਾ ਜੇ ਕਿਸੇ ਝੂਠੇ ਕੇਸ 'ਚ ਜੇਲ੍ਹ 'ਚ ਭੇਜਿਆ ਜਾਵੇ। ਜਦੋਂ ਇੱਕ ਛੋਟੇ ਕੇਸ ਭੇਜਦਾ ਵੀ ਇੱਕ ਵੱਡਾ ਕੇਸ ਪਾ ਦਿਓ, ਇੱਕ ਵੱਡਾ ਕੇਸ ਪਾ ਦਿਓ, ਸਾਲ ਛੇ ਮਹੀਨੇ ਬੰਦਾ ਜੇਲ੍ਹ 'ਚ ਰਹੇ। ਅਸੀਂ ਅਮਰੂਦ ਬਾਗ ਸਕੈਮ ਦੀ ਸੈਟਲਮੈਂਟ ਕਰਕੇ, ਸੈਟਿੰਗ ਕਰਕੇ, ਜਿਹਨੂੰ ਜੋ ਮੂੰਹ ਭਰਨਾ ਉਹਦਾ ਮੂੰਹ ਬੰਦ ਕਰਕੇ ਇਸ ਸਕੈਮ ਨੂੰ ਰਫਾ ਦਫਾ ਕਰੀਏ। ਇਹ ਸਾਜ਼ਿਸ਼ ਹੋ ਰਹੀ ਹੈ, ਇਹ ਡਰ ਇਹ ਡਰ ਮੈਨੂੰ ਹੈਗਾ।
ਤੁਸੀਂ ਦੇਖੋ, ਮਤਲਬ ਇਹ ਸਤਨਾਮ ਦਾਊ ਉਹ ਬੰਦਾ ਹੈ ਜਿਹਨੇ ਸਿਰਫ ਅਮਰੂਦ ਘੁਟਾਲਾ ਨਹੀਂ ਬਲਕਿ ਕਈ ਘੁਟਾਲੇ ਮਤਲਬ ਕਿ ਉਜਾਗਰ ਕੀਤੇ ਆ, ਕਈ ਐਫ ਆਈ ਆਰ ਦਰਜ ਹੋਈਆਂ, ਕਈ ਵਿਅਕਤੀ ਜਿਹੜੇ ਆ ਜੇਲ੍ਹ ਗਏ ਆ, ਔਰ ਕਈ ਵਿਅਕਤੀ ਨਹੀਂ, ਕਈ ਵੀ ਆਈ ਪੀ ਲੋਕ ਜੇਲ੍ਹ 'ਚ ਗਏ ਨੇ। ਔਰ ਦੇਖੋ, ਈਡੀ ਤੱਕ ਜਿਹੜਾ ਮਾਮਲਾ ਪਹੁੰਚ ਗਿਆ, ਉਸ ਮਾਮਲੇ 'ਚ ਮਤਲਬ ਇਹਨਾਂ ਮਾਮਲਿਆਂ 'ਚ ਸਤਨਾਮ ਦਾਊ ਨੂੰ ਸਨਮਾਨਿਤ ਤਾਂ ਕੀ ਕਰਨਾ, ਦੂਜੇ ਪਾਸੇ ਉਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਕੋਸ਼ਿਸ਼ ਵੀ ਕਿੱਦਾਂ, ਜਿਹੜੇ ਮੁੱਖ ਦੋਸ਼ੀ ਹੈ ਜਾਂ ਮੁੱਖ ਆਰੋਪੀ ਹੈ ਉਹਨਾਂ ਤੋਂ ਕੰਪਲੇਂਟ ਲੈ ਕੇ ਮੈਂ ਤੁਸੀਂ ਦੇਖੋ ਇੱਕ ਕਿਉਂ ਮੈਂ ਕਿਉਂ ਆਪਾਂ ਇਹ ਕਹਿ ਸਕਦੇ ਹਾਂ ਕਿਉਂ ਜਿਹੜਾ ਇੱਕ ਸਾਫ ਸੁਥਰਾ ਆਦਮੀ ਹੈ ਕਿਉਂ ਇਸ ਤਰ੍ਹਾਂ ਦੀ ਕੋਸ਼ਿਸ਼ ਨਹੀਂ ਕਰਦਾ? ਇਸੀ ਕਰਕੇ ਨਹੀਂ ਕਰਦਾ ਕਿਉਂਕਿ ਸਰਕਾਰ ਉਹਨਾਂ ਦੀ ਸਹਾਇਤਾ ਨਹੀਂ ਕਰਦੀ, ਉਹਨਾਂ ਦੇ ਨਾਲ ਖੜੀ ਨਹੀਂ ਹੁੰਦੀ ਵੀ ਯਾਰ ਜਿਹੜਾ ਬੰਦੇ ਨੇ ਆਪਣੀ ਜਾਨ ਦਾਅ ਤੇ ਲਗਾ ਕੇ ਇੰਨਾ ਵੱਡਾ ਮਾਮਲਾ ਜਿਹੜਾ ਉਜਾਗਰ ਕੀਤਾ, ਐ ਜੇ ਬੰਦੇ ਨੂੰ ਤਾਂ ਸਿਕਿਉਰਿਟੀ ਦਿੱਤੀ ਜਾਣੀ ਚਾਹੀਦੀ ਹੈ, ਇਹ ਬੰਦੇ ਨੂੰ ਸਨਮਾਨਿਤ ਕੀਤਾ ਜਾਣਾ ਚਾਹੀਦਾ, ਇਹ ਬੰਦੇ ਨੂੰ ਪੂਰੇ ਸਮਾਜ ਵਿੱਚ ਦਰਜਾ ਦਿੱਤਾ ਜਾਣਾ ਚਾਹੀਦਾ ਵੀ ਹਾਂ ਯਾਰ, ਇੱਕ ਇਹ ਬੰਦਾ ਵੀ ਸੀਗਾ ਜਿਹੜਾ ਮਿਡਲ ਕਲਾਸ ਸੀਗਾ, ਮਸਾਂ ਦੋ ਡੰਗ ਦੀ ਰੋਟੀ ਜਿਹੜਾ ਕਮਾ ਰਿਹਾ ਸੀਗਾ, ਪਰ ਉਹਨੇ ਸੋਚਿਆ ਨਹੀਂ, ਸਰਕਾਰ ਦੀ ਸਹਾਇਤਾ ਕੀਤੀ ਜਾਵੇ ਔਰ ਉਹਨੇ ਇਹ ਜਿਹੜੇ ਘਪਲੇ ਆ ਉਜਾਗਰ ਕੀਤੇ ਔਰ ਸਰਕਾਰ ਨੇ ਵੀ ਮੰਨਿਆ, ਉਸ 'ਚ ਐਫ ਆਈ ਆਰ ਵੀ ਦਰਜ ਹੋਈਆਂ, ਬੰਦੇ ਅਰੈਸਟ ਵੀ ਹੋਏ। ਪਰ ਅੱਜ ਉਹ ਉਹਨੂੰ ਮਜਬੂਰ ਹੋਣਾ ਪੈ ਰਿਹਾ ਵਿਜੀਲੈਂਸ ਚੀਫ ਨੂੰ ਅਤੇ ਮੁੱਖ ਮੰਤਰੀ ਨੂੰ ਚਿੱਠੀ ਲਿਖ ਕੇ ਇਨਸਾਫ ਦੀ ਮੰਗ ਕਰਨੀ ਪੈ ਰਹੀ ਹੈ। ਉਹਨੂੰ ਕਹਿਣਾ ਪੈ ਰਿਹਾ ਵੀ ਮੇਰੇ ਖਿਲਾਫ ਜਿਹੜੀ ਇਹ ਕਾਰਵਾਈ ਹੈ, ਇਹ ਸਾਰੀ ਝੂਠੀ ਹੈ। ਹੁਣ ਦੇਖਣਾ ਇਹ ਹੈ ਕਿ ਇਸ ਮਾਮਲੇ ਵਿੱਚ ਵਿਜੀਲੈਂਸ ਬਿਊਰੋ ਕੀ ਕਾਰਵਾਈ ਕਰਦਾ, ਕੀ ਉਹ ਸਤਨਾਮ ਦੇ ਦਾਊ ਦੇ ਖਿਲਾਫ ਜਿਹੜੀ ਕੰਪਲੇਂਟ ਆਈ ਹੈ ਉਹ ਝੂਠੀ ਪੈਂਦੀ ਹੈ ਜਾਂ ਐਫ ਆਈ ਆਰ ਦਰਜ ਕਰਕੇ ਜਿਹੜੀ ਗੱਲ ਸਤਨਾਮ ਦਾਊ ਕਰ ਰਹੇ ਨੇ ਵੀ ਉਹਨਾਂ ਨੂੰ ਜੇਲ੍ਹ ਭੇਜਣ ਦੀ ਸਾਜ਼ਿਸ਼ ਰਚੀ ਜਾ ਰਹੀ ਹੈ, ਉਸ ਗੱਲ 'ਚ ਕਿੰਨਾ ਕਦਮ ਹੈ, ਇਹ ਆਉਣ ਵਾਲਾ ਸਮੇਂ ਦੱਸੇਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਦੀਪਕ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।